ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨੈਸ਼ਨਲਿਸਟ ਜਸਟਿਸ ਪਾਰਟੀ ਵੱਲੋਂ ਹਲਕਾ ਮਲੋਟ ਦੇ ਪਿੰਡ ਰਥੜੀਆ ਵਿਖੇ ਹੋਈ ਇੱਕ ਮੀਟਿੰਗ। ਇਹ ਮੀਟਿੰਗ ਬਲਾਕ ਪ੍ਰਧਾਨ ਸੁਖਜੀਤ ਕੌਰ ਦਾਨੇਵਾਲਾ ਦੀ ਅਗਵਾਈ ਵਿੱਚ ਹੋਈ। ਇਸ ਸਮੇਂ ਇੱਕ ਪੱਚੀ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ। ਇਸ ਸਮੇਂ ਗੁਰਦਾਸ ਸਿੰਘ ਰਥੜੀਆ ਨੂੰ ਬਲਾਕ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਪੱਤਰਕਾਰ ਅਵਤਾਰ ਮਰਾੜ, ਮੁਕਤਸਰ ਸਾਹਿਬ।
ਬੰਦ ਸਮੇਂ ਵਾਲੀ ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ। ਅੱਜ ਮੈਂ ਹਲਕਾ ਮਲੋਟ ਦੇ ਪਿੰਡ ਰਥੜੀਆਂ ਵਿਖੇ ਪਹੁੰਚਿਆ। ਇੱਥੇ ਇੱਕ ਮਜ਼ਦੂਰਾਂ ਨਾਲ ਜਿਹੜੀ ਮੈਂ ਮੀਟਿੰਗ ਕੀਤੀ ਗਈ ਹੈ, ਉਹ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਕੀਤੀ ਗਈ ਹੈ। ਜਿਹੜੀ ਨੈਸ਼ਨਲ ਜਸਟਿਸ ਪਾਰਟੀ, ਉਹ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਜਿਹੜੀ ਆਵਾਜ਼ ਉਠਾਉਂਦੀ ਹੈ। ਕਾਫੀ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਆ ਰਹੀਆਂ, ਜੋ ਕਿ ਇਹਨਾਂ ਨੂੰ ਨਹੀਂ ਪਹੁੰਚੀਆਂ, ਉਹ ਜਿੰਨੀਆਂ ਵੀ ਸਹੂਲਤਾਂ ਕਰੂੰਗਾ। ਮੇਰੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿੰਨੇ ਇਹਨਾਂ ਦੇ ਵਿਸ਼ੇ ਆ, ਉਹਨਾਂ ਨੂੰ ਮੈਂ ਜਲਦ ਤੋਂ ਜਲਦ ਪਹੁੰਚਦਾ ਕਰੂੰਗਾ ਅਧਿਕਾਰੀਆਂ ਤੱਕ। ਇੱਥੇ ਇੱਕ ਅਸੀਂ ਪੱਚੀ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਹੈ, ਜੋ ਕਿ ਤੇ ਜਿਹੜੇ ਜਿੰਨੇ ਰੁਕੇ ਹੋਏ ਕੰਮਾਂ ਦੀ ਦੇਖ ਰੇਖ ਕਰੂਗੀ, ਜੋ ਕਿ ਉਹ ਕੰਮਾਂ ਨੂੰ ਲੈ ਕੇ ਅਧਿਕਾਰੀਆਂ ਤੱਕ ਪਹੁੰਚ ਕਰੂਗੀ।